ਲੁਧਿਆਣਾ 'ਚ ਪੁਲਿਸ ਚੌਕੀ ਨੂੰ ਖਾਲੀ ਕਰਨ ਦੇ ਹੁਕਮ, ਦਸ ਸਾਲਾਂ ਤੋਂ ਕੋਰਟ 'ਚ ਚੱਲ ਰਿਹਾ ਸੀ ਮਾਮਲਾ। ਪੰਜਾਬ ਸਰਕਾਰ ਨੇ ਵਾਪਸ ਲਈ ਲੈਂਡ ਪੂਲਿੰਗ ਸਕੀਮ, ਤਿੰਨ ਮਹੀਨਿਆਂ 'ਚ ਹੋਏ ਸਾਰੇ ਕੰਮਕਾਜ ਕੀਤੇ ਰੱਦ। ਭਾਰੀ ਮੀਂਹ ਕਾਰਨ ਪਠਾਨਕੋਟ ਜਲੰਧਰ ਹਾਈਵੇ ਤੇ ਲੈਂਡਸਲਾਈਡ, ਚਪੇਟ 'ਚ ਆਈ ਸਕੂਲ ਬੱਸ। ਪੰਜਾਬ ਤੇ ਕਬਜ਼ੇ ਦੀਆਂ ਹੋ ਰਹੀਆਂ ਕੋਸ਼ਿਸ਼ਾਂ, ਸੁਖਬੀਰ ਬਾਦਲ ਦਾ ਗਿਆਨੀ ਹਰਪ੍ਰੀਤ ਸਿੰਘ ਤੇ ਹਮਲਾ। ਮੰਤਰੀ ਹਰਦੀਪ ਮੁੰਡੀਆਂ ਨੇ ਪੰਜ ਸੌ ਚਾਰ ਨਵੇਂ ਪਟਵਾਰੀਆਂ ਨੂੰ ਵੰਡੇ ਨਿਯੁਕਤੀ ਪੱਤਰ, ਇਮਾਨਦਾਰੀ ਨਾਲ ਕੰਮ ਕਰਨ ਦੀ ਦਿੱਤੀ ਹਦਾਇਤ। ਪਿਓ ਪੁੱਤ ਜਾਅਲੀ ਪਾਵਰ ਆਫ ਅਟਾਰਨੀ ਲੈਣ ਦੀ ਕੋਸ਼ਿਸ਼ ਕਰਦੇ ਹੋਏ ਰੰਗੇ ਹੱਥ ਕਾਬੂ। ਟਿੱਪਰ ਨੇ ਐਕਟਿਵਾ ਨੂੰ ਮਾਰੀ ਭਿਆਨਕ ਟੱਕਰ, ਇੱਕ ਦੀ ਮੌਤ, ਦੂਜਾ ਗੰਭੀਰ ਜ਼ਖਮੀ। ਮੋਗਾ 'ਚ ਪੱਖੇ ਨਾਲ ਲਟਕਦੀ ਮਿਲੀ ਪਟਵਾਰੀ ਦੀ ਲਾਸ਼, ਸ਼ੱਕ ਦੇ ਘੇਰੇ 'ਚ ਆਇਆ ਮਾਮਲਾ। ਥਾਣਾ ਕੰਥੂ ਨਗਰ ਪੁਲਿਸ ਵੱਲੋਂ ਤਿੰਨ ਸੌ ਗ੍ਰਾਮ ਹੈਰੋਇਨ ਸਮੇਤ ਚਾਰ ਮੁਲਜ਼ਮ ਗ੍ਰਿਫਤਾਰ। ਕੁਲਗਾਮ ਵਿੱਚ ਅੱਤਵਾਦੀਆਂ ਨਾਲ ਮੁੱਠਭੇੜ, ਦੋ ਜਵਾਨ ਸ਼ਹੀਦ, ਨੌਂ ਦਿਨਾਂ ਤੋਂ ਚੱਲ ਰਿਹਾ ਐਨਕਾਊਂਟਰ।